ਹਾਂ, ਬਸ ਜਸਟ 1 ਮਿੰਟ ਜੀ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਚਲੋ ਬੜੀ ਵਧੀਆ ਸੀਰੀਅਸ ਡਿਸਕਸ਼ਨ ਹੋ ਰਹੀ ਹੈ, ਚੰਗੀ ਗੱਲ ਹੈ ਜੀ, ਆਪਾਂ ਸਾਰੇ ਇਹਨਾਂ ਗੱਲਾਂ ਨਾਲ ਸਹਿਮਤ ਹਾਂ। ਪਰ ਮੈਂ ਸਿਰਫ ਅਸ਼ਵਨੀ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਉਹਨਾਂ ਨੇ ਇੱਕ ਗੱਲ ਦਾ ਓਹਲਾ ਰੱਖ ਗਏ ਉਹ ਜਾਂ ਲਿਹਾਜ਼ ਪੁਗਾ ਗਏ, ਜਿੱਥੇ ਅੱਜ ਪੂਰਾ Punjab, 3 ਕਰੋੜ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਪੰਜਾਬੀ ਸਾਹਿਬਜ਼ਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ, ਜਿੱਥੇ ਇਹ ਗੱਲ ਕਰ ਰਹੇ ਨੇ, ਉਹ ਨਾਮ ਇਹਨਾਂ ਨੇ ਕਿਹਾ ਵੀ ਕਿਸੇ ਨੇ ਸੁਜੈਸਟ ਕੀਤਾ ਸੀਗਾ। ਮੈਂ ਸਿਰਫ ਓਨਾ ਚਾਹੂੰਗਾ ਜੀ ਕਿ ਉਹ ਦੱਸ ਦੇਣ ਵੀ ਉਹ ਕਿਹਨੇ ਸੁਜੈਸਟ ਕੀਤਾ ਸੀਗਾ ਜੀ। ਇਸ ਕੰਮ ਦੇ ਵਿੱਚ ਜਿੱਥੇ ਇਮੋਸ਼ਨ ਜੁੜੇ ਹੋਣ ਨਾ ਜੀ, ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ ਤੋਂ ਉੱਪਰ ਉੱਠ ਕੇ, ਉੱਥੇ ਰਾਜਨੀਤੀ ਨਹੀਂ ਚਾਹੀਦੀ, ਸਿਰਫ ਓਨਾ ਦੱਸ ਦੇਣ। ਤੇ ਮੈਂ ਤਾਂ ਬਲਕਿ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਨੂੰ ਕਿ ਸਾਹਿਬਜ਼ਾਦਾ ਸ਼ਹਾਦਤ ਦਿਵਸ ਸਾਡੇ ਐਮਪੀਜ਼ ਨੇ ਵੀ ਕਿਹਾ, ਰਾਣਾ ਜੀ, ਸਾਰੇ ਹੀ ਚਾਹੁੰਦੇ ਆ ਜੀ ਆਪਾਂ। ਸੋ ਮੇਰੀ ਤਾਂ ਉਨੀ ਕੁ ਬੇਨਤੀ ਹੈ ਜੀ, ਉਹਨੇ ਜੇ ਚੰਗਾ ਹੋਊਗਾ ਜੇ ਦੱਸ ਦੇਣ।
ਅਸ਼ਵਨੀ ਜੀ, ਅਸ਼ਵਨੀ ਕੁਮਾਰ ਸ਼ਰਮਾ ਜੀ।
ਅਮਨ ਜੀ, ਮੇਰੀ ਆਤਮਾ, ਮੇਰਾ ਦਿਲ ਨਹੀਂ ਚਾਹੁੰਦਾ ਕਿ ਮੈਂ ਇੱਥੇ ਅੱਜ ਦੇ ਦਿਹਾੜੇ 'ਚ ਜਿਸ ਸਪਿਰਿਟ ਨਾਲ ਤੁਸੀਂ ਮਨਾ ਰਹੇ ਹੋ, ਕੋਈ ਰਾਜਨੀਤਿਕ ਗੱਲ ਕਰਾਂ। ਸੋਸ਼ਲ ਮੀਡੀਆ ਤੇ, ਪਲੇਟਫਾਰਮ ਤੇ ਬਹੁਤ ਕੁਝ ਪਿਆ ਹੈ ਔਰ ਤੁਸੀਂ ਵੀ ਉਹਨੂੰ ਪੜ੍ਹਿਆ, ਪਰ ਮੈਂ ਇਸ ਸ਼ਹਾਦਤ ਦਿਨ ਨੂੰ ਨਮਨ ਕਰਨ ਵਾਲੇ ਦਿਨ ਕੋਈ ਰਾਜਨੀਤਿਕ ਗੱਲ ਦੀ ਤਵੱਕੋ ਮੈਂ ਨਹੀਂ ਕਰ ਸਕਦਾ। ਕਿਰਪਾ ਕਰਕੇ ਮਾਫੀ।
Thank you. Sardar Manpreet Singh ji Ayali Sahib.